ਸ਼੍ਰੀ anandpur sahib ਤੋਂ, ਜਿੱਥੇ ਅੱਜ ਇੱਕ ਵੱਡਾ ਪੰਥਕ ਇਕੱਠ ਰੱਖਿਆ ਗਿਆ ਸੀ। ਇਸ ਪੰਥਕ ਇਕੱਠ ਦੇ ਵਿੱਚ 6 ਮਤੇ ਪਾਸ ਕੀਤੇ ਗਏ, ਜਿਹਦੇ ਚੋਂ ਅਹਿਮ ਮਤਾ ਨਵੇਂ ਜਥੇਦਾਰਾਂ ਨੂੰ ਹਟਾਉਣ ਦਾ ਸੀ ਔਰ ਪੁਰਾਣੇ ਜਥੇਦਾਰਾਂ ਨੂੰ ਬਹਾਲ ਕਰਨ ਦਾ ਸੀ। ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ ਵਿਧੀ ਵਿਧਾਨ ਬਣਾਉਣ ਦੀ ਵੀ ਮੰਗ ਇਸ ਇਕੱਠ ਦੇ ਵਿੱਚ ਕੀਤੀ ਗਈ। ਇਹ ਪੰਥਕ ਇਕੱਠ ਦਾ ਹੋਕਾ ਦਿੱਤਾ ਗਿਆ ਸੀ, ਪਰ ਕਿਸ ਤਰੀਕੇ ਦਾ ਹੁੰਗਾਰਾ ਇਸ ਇਕੱਠ ਨੂੰ ਮਿਲਿਆ ਹੈ, ਇਸ ਬਾਬਤ ਵੀ ਅਸੀਂ ਅੱਗੇ ਗੱਲਬਾਤ ਕਰਾਂਗੇ। ਕਈ ਬਾਬਾ ਹਰਨਾਮ ਸਿੰਘ ਧੁੰਮਾ ਸਮੇਤ ਕਈ ਜਿਹੜੇ ਧਾਰਮਿਕ ਆਗੂ ਸੀ, ਉਹ ਇੱਥੇ ਪਹੁੰਚੇ ਨੇ। ਉਹਨਾਂ ਨੇ ਆਪੋ ਆਪਣੀਆਂ ਤਕਰੀਰਾਂ ਕੀਤੀਆਂ, ਆਪਣੀਆਂ ਗੱਲਾਂ ਰੱਖੀਆਂ ਔਰ ਉਸ ਦੇ ਵਿੱਚ ਕਿਹਾ ਗਿਆ ਕਿ ਨਵੇਂ ਜਥੇਦਾਰ ਜਿਹੜੇ ਨੇ ਉਹ ਕੌਮ ਨੂੰ ਮਨਜ਼ੂਰ ਨਹੀਂ, ਪੁਰਾਣੇ ਜਥੇਦਾਰਾਂ ਨੂੰ ਹੀ ਬਹਾਲ ਕੀਤਾ ਜਾਵੇ।
ਖਾਲਸਾ ਜੀ, ਜਿਹੜਾ ਦੌਰ ਅੱਜ ਅਸੀਂ ਆਰੰਭ ਕਰ ਚੁੱਕੇ ਹਾਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇੰਨਾ ਭਿਆਨਕ ਹੋਏਗਾ, ਇੰਨਾ ਦੁਖਦਾਈ ਹੋਏਗਾ ਕਿ ਲੋਕ ਜਿੱਥੇ ਮਰਜ਼ੀ ਕੋਈ ਜਥੇਦਾਰਾਂ ਦੀ ਨਿਯੁਕਤੀ ਕਰ ਲਏਗਾ, ਕੋਈ ਖੇਤਾਂ ਵੱਟਾਂ ਬੰਨਿਆਂ ਉੱਤੇ ਵੀ ਜਥੇਦਾਰਾਂ ਦੀ ਨਿਯੁਕਤੀ ਕਰ ਲਵੇਗਾ, ਕੋਈ ਚੁਰਾਹਿਆਂ ਵਿੱਚ ਵੀ ਜਥੇਦਾਰਾਂ ਨੂੰ ਥਾਪ ਲਵੇਗਾ, ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਨੂੰ ਮਹਿਸੂਸ ਕਰੇਗਾ, ਲੋੜ ਮਹਿਸੂਸ ਕਰੇਗਾ, ਨਾ ਪੰਥ ਨੂੰ ਸੱਦਣ ਦੀ ਲੋੜ ਮਹਿਸੂਸ ਕਰੇਗਾ। ਐਡੀ ਵੱਡੀ ਗਲਤ ਪਿਰਤ ਪਾਈ ਗਈ ਹੈ ਜਿਸ ਨਾਲ ਸਮੁੱਚੀ ਕੌਮ ਦੇ ਅੱਜ ਹਿਰਦੇ ਵਲੂੰਧਰੇ ਹੋਏ ਹੈ। ਦੁਨੀਆ ਦੇ ਕੋਨੇ-ਕੋਨੇ ਵਿੱਚ ਬੈਠਾ ਸਿੱਖ, ਮੇਰੀ ਇੱਕੋ ਗੁਜ਼ਾਰਿਸ਼ ਹੈ ਤੁਹਾਡੇ ਚਰਨਾਂ ਵਿੱਚ, ਮੈਂ ਇਹ ਬੇਨਤੀ ਕਰਦਾ ਕਿ ਸਮੁੱਚੀ ਦੁਨੀਆ ਦੇ ਵਿੱਚ ਇਹ ਮੁਆਇਨਾ ਕਰਾਓ, ਸਮੁੱਚੀ ਦੁਨੀਆ ਦੇ ਵਿੱਚ ਬੈਠੇ ਸਿੱਖਾਂ ਦੀ ਆਵਾਜ਼ ਸੁਣੋ। ਮੈਂ ਇਹ ਬੇਨਤੀ ਕਰਾਂਗਾ, ਪੰਥ ਦੀ ਮਹਾਨ ਧਾਰਮਿਕ ਸੰਸਥਾ, ਗੁਰਦੁਆਰਾ ਪ੍ਰਬੰਧ ਚਲਾਉਣ ਵਾਲੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਨਲਾਈਨ ਸਿੱਖਾਂ ਨੂੰ ਅਪੀਲ ਕਰੇ ਕਿ ਸਿੱਖੋ, ਜਿਹੜਾ ਅੱਜ ਇਹ ਫੈਸਲਾ ਅਸੀਂ ਕੀਤਾ, ਕੀ ਤੁਸੀਂ ਇਸ ਨੂੰ ਪ੍ਰਵਾਨ ਕਰਦੇ ਹੋ? ਹਰ ਸਿੱਖ ਦਾ ਹਿਰਦਾ ਅੱਜ ਇੰਨਾ ਪੀੜਤ ਹੈ, ਹਰ ਦੁਨੀਆ ਦੇ ਕੋਨੇ-ਕੋਨੇ ਵਿੱਚ ਸਿੱਖ ਇੰਨਾ ਦੁਖੀ ਹੈ ਕਿ ਹਰ ਸਿੱਖ ਇਹਨਾਂ ਫੈਸਲਿਆਂ ਦੇ ਉੱਤੇ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਿਹਾ ਹੈ। ਹਰ ਸਿੱਖ, ਖਾਲਸਾ ਜੀ, ਅੱਜ ਤਰਾਸਦੀ ਕੀ ਹੈ? ਸਾਡੇ ਜਥੇਦਾਰਾਂ ਨੂੰ ਇੰਨਾ ਜਲੀਲ ਕਰ ਦਿੱਤਾ ਗਿਆ, ਇੰਨਾ ਉਹਨਾਂ ਦਾ ਨਿਰਾਦਰ ਕੀਤਾ ਗਿਆ ਕਿ ਉਹਨਾਂ ਨੂੰ ਇੱਕ ਕੋਈ ਦਫ਼ਤਰ ਦੇ ਚਪੜਾਸੀ ਨੂੰ ਵੀ ਇਸ ਤਰ੍ਹਾਂ ਨਿਰਾਦਰ ਕਰਕੇ ਨਹੀਂ ਲਾਹਿਆ ਜਾਂਦਾ ਜਿਵੇਂ ਅੱਜ ਦੇ ਜਥੇਦਾਰਾਂ ਦਾ ਅਪਮਾਨ ਹੋਇਆ। ਦੂਸਰੇ ਬੰਨੇ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ, ਅੱਜ ਮੈਂ ਦੁੱਖ ਨਾਲ ਕਹਿਣਾ ਚਾਹੁੰਦਾ, ਸ਼੍ਰੀ ਅਕਾਲ ਤਖਤ ਸਾਹਿਬ ਔਰ ਤਖਤ ਕੇਸਗੜ੍ਹ ਸਾਹਿਬ, ਇਹਨਾਂ ਤਖਤਾਂ ਦਾ ਔਰ ਸਿੱਖੀ ਰਹਿਤ ਮਰਿਆਦਾ ਦਾ, ਸਿੰਘ ਸਾਹਿਬਾਨਾਂ ਦੀਆਂ ਪਦਵੀਆਂ ਦਾ ਮਜ਼ਾਕ ਉਡਾਇਆ ਗਿਆ।
Khalsa ਜੀ, ਇਸ ਤੋਂ ਵੱਡਾ ਦੁੱਖ ਕੀ ਹੋਏਗਾ? ਮੇਰੀ ਇਸ ਨਮਰ ਬੇਨਤੀ ਹੈ ਤੁਹਾਡੇ ਚਰਨਾਂ ਵਿੱਚ, ਕਾਂਗਰਸ ਦੀ ਜ਼ਾਲਮ ਹਕੂਮਤ ਨੇ ਅਕਾਲ ਤਖਤ ਢਾਇਆ ਸੀ ਔਰ ਸਾਡੇ ਨੇ ਅੱਜ ਅਕਾਲ ਤਖਤ ਤੇ ਕੇਸਗੜ੍ਹ ਸਾਹਿਬ ਦਾ ਮਜ਼ਾਕ ਉਡਾਇਆ ਦੁਨੀਆ ਦੇ ਵਿੱਚ। ਇਹ ਪਦਵੀਆਂ ਆਉਣ ਜਾਣ ਵਾਲੀ ਖੇਡ ਹੈ।
ਤੇ ਉਧਰ ਨਵੇਂ ਜਥੇਦਾਰਾਂ ਨੂੰ ਲੈ ਕੇ ਟਕਸਾਲ ਦੇ ਵਿੱਚ ਵੀ ਵੱਖ-ਵੱਖ ਰਾਏ ਦਿਸ ਰਹੀਆਂ ਨੇ। ਟਕਸਾਲ ਦੇ ਵਿੱਚ ਵੀ ਦਰਾਰ ਨਜ਼ਰ ਆ ਰਹੀ ਹੈ। Damdami Taksal ਦੇ ਮੁਖੀ ਭਾਈ ਰਾਮ ਸਿੰਘ ਦਾ ਵੱਖਰਾ ਰੁਖ ਹੈ। ਉਹਨਾਂ ਨਵੇਂ ਜਥੇਦਾਰਾਂ ਦੇ ਨਾਲ ਮੁਲਾਕਾਤ ਕੀਤੀ ਹੈ। ਨਵੇਂ ਜਥੇਦਾਰ giani kuldeep singh gargaj ਨੂੰ ਉਹਨਾਂ ਵੱਲੋਂ ਦਸਤਾਰ ਭੇਟ ਕੀਤੀ ਗਈ ਹੈ, ਸਿਰੋਪਾ ਭੇਟ ਕੀਤਾ ਗਿਆ ਹੈ ਔਰ ਭਾਈ ਰਾਮ ਸਿੰਘ ਨੇ ਨਵੇਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਨੂੰ ਪੂਰਨ ਸਹਿਯੋਗ ਦਾ ਭਰੋਸਾ ਦਿੱਤਾ ਹੈ।
ਆਪਾਂ ਜਵਾਬ ਦਿੰਦੇ ਹਾਂ ਵੀ ਇਹ ਪੰਥਕ ਰਵਾਇਤਾਂ ਦੇ ਖਿਲਾਫ ਆ। ਮੈਨੂੰ ਲੱਗਦਾ ਵੀ ਉਹ ਮਹਾਰਾਜ ਨੇ ਫਲ ਦਿੱਤਾ।
ਪਿਛਲੇ ਕਰਮ।
ਕੋਈ ਚਿੱਤ ਚੇਤਾ ਨਹੀਂ ਹੈਗਾ।
ਠੀਕ ਹੈ ਜੀ।
ਉਹ ਠੀਕ ਆ, ਮੈਂ ਪੰਥਕ ਫੀਲਡ 'ਚ ਹੈਗਾ। ਕੋਈ ਵੀ ਸਾਡੇ ਪੰਥ ਦੇ ਖਿਲਾਫ ਬੋਲਦਾ ਰਿਹਾ ਜਾਂ ਜਿਵੇਂ ਸਾਡੇ ਇਤਿਹਾਸ ਨੂੰ ਇਹ ਆਪਣੇ 'ਚ ਜਜ਼ਬ ਕਰਨ ਦੀ ਉੱਤੇ ਉਹ ਲਾਉਂਦੇ ਰਹੇ, ਆਪਾਂ ਜਵਾਬ ਦਿੰਦੇ ਰਹੇ ਵੀ ਇਹ ਪੰਥਕ ਰਵਾਇਤਾਂ ਦੇ ਖਿਲਾਫ ਆ।
ਵਾਹਿਗੁਰੂ ਖਾਲਸਾ। ਠੀਕ ਹੈ ਜੀ।
ਮੈਨੂੰ ਲੱਗਦਾ ਵੀ ਉਹ ਮਹਾਰਾਜ ਨੇ ਫਲ ਦਿੱਤਾ।
ਪਿਛਲੇ ਕਰਮ ਵਾਲੇ ਹੁੰਦੇ ਜੀ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ।
ਕੋਈ ਚਿੱਤ ਚੇਤਾ ਨਹੀਂ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸ਼੍ਰੀ anandpur sahib ਦੇ ਵਿੱਚ ਪੰਥਕ ਇਕੱਠ ਜਿਹੜਾ ਹੋਇਆ, ਉਸ ਦੇ ਵਿੱਚ ਨਵੇਂ ਜਥੇਦਾਰਾਂ ਦੀ ਨਿਯੁਕਤੀ ਦਾ ਵਿਰੋਧ ਕੀਤਾ ਗਿਆ। ਦੋ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਇੱਕ ਪਾਸੇ Damdami Taksal ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਨੇ, ਦੂਸਰੇ ਪਾਸੇ Damdami Taksal ਦੇ ਮੁਖੀ ਭਾਈ ਰਾਮ ਸਿੰਘ ਨੇ। ਹਰਨਾਮ ਸਿੰਘ ਧੁੰਮਾ ਵੱਲੋਂ ਨਵੇਂ ਜਥੇਦਾਰਾਂ ਦੀ ਨਿਯੁਕਤੀ ਦਾ ਵਿਰੋਧ ਕੀਤਾ ਗਿਆ। ਪੁਰਾਣੇ ਜਥੇਦਾਰਾਂ ਨੂੰ ਬਹਾਲ ਕਰਨ ਦੀ ਮੰਗ ਕੀਤੀ ਗਈ, ਨਵੇਂ ਜਥੇਦਾਰ ਨੂੰ ਹਟਾਉਣ ਦੀ ਗੱਲ ਕਹੀ ਗਈ। ਤਾਂ ਉਧਰ ਭਾਈ ਰਾਮ ਸਿੰਘ ਵੱਲੋਂ ਨਵੇਂ ਜਥੇਦਾਰ ਦੇ ਨਾਲ ਮੁਲਾਕਾਤ ਕੀਤੀ ਗਈ, ਉਹਨਾਂ ਨੂੰ ਦਸਤਾਰ ਭੇਂਟ ਕੀਤੀ ਗਈ ਔਰ ਉਹਨਾਂ ਨੂੰ ਹਰ ਤਰ੍ਹਾਂ ਦੇ ਸਹਿਯੋਗ ਦਾ ਭਰੋਸਾ ਦਿੱਤਾ ਗਿਆ। ਸੋ ਦੋ ਤਸਵੀਰਾਂ, ਇਹ ਵੀ ਦੋ ਵੱਖ-ਵੱਖ ਧਾਰਮਿਕ ਆਗੂਆਂ ਦੀਆਂ ਨੇ, ਦੋਨੇ Damdami Taksal ਦੇ ਨਾਲ ਸੰਬੰਧਿਤ ਨੇ। ਇੱਕ ਵੱਲੋਂ ਜਥੇਦਾਰ ਦਾ ਸਨਮਾਨ ਕੀਤਾ ਜਾ ਰਿਹਾ ਔਰ ਦੂਸਰੇ ਵੱਲੋਂ ਜਥੇਦਾਰਾਂ ਨੂੰ ਹਟਾਉਣ ਦੀ ਗੱਲ ਕਹੀ ਜਾ ਰਹੀ। ਤਾਂ ਸਾਡੇ ਨਾਲ ਸ਼੍ਰੋਮਣੀ ਕਮੇਟੀ ਮੈਂਬਰ ਗੁਰਪ੍ਰੀਤ ਸਿੰਘ ਝੱਬਰ ਜੁੜੇ ਨੇ akali dal ਤੋਂ, ਜਿਹੜੇ akali dal ਨਾਲ ਸੰਬੰਧਿਤ ਨੇ। ਤੇ ਝੱਬਰ ਸਾਹਿਬ, ਦੋ ਤਸਵੀਰਾਂ ਅਸੀਂ ਦੇਖ ਰਹੇ ਹਾਂ, ਇੱਕੋ ਟਕਸਾਲ ਦੇ ਮੁਖੀਆਂ ਦੀਆਂ ਨੇ। Damdami Taksal ਦੇ ਮੁਖੀ ਇੱਕ ਪਾਸੇ ਭਾਈ ਰਾਮ ਸਿੰਘ ਨੇ, ਦੂਜੇ ਪਾਸੇ ਬਾਬਾ ਹਰਨਾਮ ਸਿੰਘ ਨੇ। ਇੱਕ ਹਟਾਉਣ ਦੀ ਗੱਲ ਕਰ ਰਹੇ ਨੇ, ਇੱਕ ਸਰੋਪਾ ਦੇ ਰਹੇ ਨੇ, ਸਨਮਾਨਿਤ ਕਰ ਰਹੇ ਨੇ। ਕਿਸ ਤਰੀਕੇ ਨਾਲ ਤੁਸੀਂ ਇਹਨਾਂ ਤਸਵੀਰਾਂ ਨੂੰ ਦੇਖ ਰਹੇ ਹੋ?
ਬਰਾੜ ਸਾਹਿਬ, ਇਹੀ ਅਸੀਂ ਲਗਾਤਾਰ 10 ਤਰੀਕ ਤੋਂ ਵੀ ਜਾਂ ਪਹਿਲਾਂ ਤੋਂ ਵੀ ਕਹਿ ਰਹੇ ਹਾਂ ਕਿ ਠੀਕ ਹੈ, 10 ਤਰੀਕ ਨੂੰ ਜੋ ਬਾਬਾ ਬਲਵੀਰ ਸਿੰਘ ਜੀਆਂ ਨੇ ਕਾਲ ਦਿੱਤੀ ਸੀ, ਪਰ ਠੀਕ ਹੈ ਸਾਡੇ ਨਿਹੰਗ ਸਿੰਘਾਂ ਦੇ ਮੁਖੀ ਨੇ, ਪਰ ਅਸੀਂ ਉਸ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਸਿੰਘ ਸਾਹਿਬ ਦੀ ਸੂਝ-ਬੂਝ ਤੋਂ ਭਰਾ ਮਾਰੂ ਜੰਗ ਤੋਂ ਟਕਰਾਅ ਤੋਂ ਬਚੇ, ਸੂਝ-ਬੂਝ ਤੋਂ ਕੰਮ ਲੈਤਾ। ਪਰ ਨਾਲ ਅਸੀਂ ਇਹ ਵੀ ਬੇਨਤੀ ਕੀਤੀ ਕਿਉਂਕਿ ਆਪਸ ਦੇ ਵਿੱਚ ਬਾਬਾ ਬਲਵੀਰ ਸਿੰਘ ਨੂੰ ਵੀ ਵੱਡੀ ਗਿਣਤੀ ਦੇ ਵਿੱਚ ਮੁਖੀ ਨਹੀਂ ਮੰਨਦੇ 96 ਕਰੋੜੀ ਦਲ ਪੰਥ ਦੇ ਨਿਹੰਗ ਸਿੰਘ ਫੌਜਾਂ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਹੁੰਦੀ ਹੈ ਕਿ ਏਕਾ ਹੋਵੇ, ਇਕੱਠਿਆਂ ਹੋਣ। ਅਸੀਂ ਕਦੇ ਦਖਲਅੰਦਾਜ਼ੀ ਨਹੀਂ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੋਨੇ ਦਲਾਂ ਪੰਥਾਂ ਦਾ ਸਨਮਾਨ ਸਤਿਕਾਰ ਕਰਦੇ ਆ ਵੀ ਚਲੋ ਰਲ ਮਿਲ ਕੇ ਰਹੋ, ਰਹਿਣਾ ਚਾਹੀਦਾ। ਇਸੇ ਤਰ੍ਹਾਂ ਹੁਣ ਬਾਬਾ ਹਰਨਾਮ ਸਿੰਘ ਜੀ ਬਹੁਤ ਸਤਿਕਾਰਯੋਗ ਹੈ, Damdami Taksal ਸਾਡੀ ਕੌਮ ਦੇ ਪ੍ਰਚਾਰ ਦੀ ਖਾਣ ਮੰਨੀ ਜਾਂਦੀ ਹੈ, ਬਹੁਤ ਵੱਡੇ ਯੋਧੇ ਮਹਾਂਪੁਰਸ਼, 20ਵੀਂ ਸਦੀ ਦੇ ਮਹਾਨ ਸਿੱਖ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਦਿੱਲੀ ਤਖਤ ਨਾਲ ਮੈਂ ਸਮਝਦਾ ਹਿੱਕ ਡਾਹ ਕੇ ਲੜਾਈ ਲੜੀ ਤੇ ਕੌਮ ਦੇ ਪੰਥ ਦੀਆਂ ਜੋ ਮਸਲੇ ਹੈ ਉਹ ਉਠਾਏ। ਪਰ ਅੱਜ ਅਫਸੋਸ ਹੈ ਕਿ ਬਾਬਾ ਹਰਨਾਮ ਸਿੰਘ ਜੀ ਜਿਸ ਤਰ੍ਹਾਂ ਅੱਜ ਤੁਸੀਂ ਵੇਖਿਆ ਕਿ ਠੀਕ ਹੈ ਸੰਗਤ ਨੇ ਨਹੀਂ ਮਾਨਤਾ ਦਿੱਤੀ, ਸੰਗਤ ਸਮਝਦੀ ਹੈ ਕਿ ਅੱਜ ਦੇ ਇਕੱਠ ਜੋ ਨਹੀਂ ਹੋਇਆ, ਜੋ ਨਹੀਂ ਸੰਗਤਾਂ ਪਹੁੰਚੀਆਂ, ਸੰਪਰਦਾਵਾਂ ਨਹੀਂ ਪਹੁੰਚੀਆਂ, ਇੱਕ ਮੈਸੇਜ ਤਾਂ ਦਿੱਤਾ ਕਿ ਸੰਸਥਾਵਾਂ ਦਾ ਸਨਮਾਨ ਹੈ, ਸੰਸਥਾਵਾਂ ਵੱਡੀਆਂ ਕੌਮ ਦੀਆਂ, ਜਿਨ੍ਹਾਂ ਸੰਸਥਾਵਾਂ ਪਿੱਛੇ ਹਜ਼ਾਰਾਂ ਲੱਖਾਂ ਸ਼ਹਾਦਤਾਂ ਹੋਈਆਂ, ਕੁਰਬਾਨੀਆਂ ਹੋਈਆਂ, ਫੇਰ ਇਹ ਐਕਟ ਬਣੇ ਨੇ, ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ 'ਚ ਆਈ ਹੈ। ਤੇ ਜੇ ਕਿਤੇ ਨਾ ਕਿਤੇ ਗੁੰਮਰਾਹ ਹੋ ਕੇ ਜਾਂ ਮੈਂ ਸਮਝਦਾ ਕਲੀਅਰ ਹੈ ਕਿ ਸਾਡੇ ਬਾਗੀ ਹੋਏ ਭਰਾ ਅਕਾਲੀ ਵੀਰ ਉਹ ਸਮਝਦੇ ਆ ਕਿ ਅਸੀਂ akali dal ਦਾ ਥਾਂ ਲੈ ਕੇ ਬੀਜੇਪੀ ਦੇ ਪੌੜੀ ਤੇ ਚੜ੍ਹ ਜਾਈਏ, ਬੀਜੇਪੀ ਨਾਲ ਸਾਂਝ ਪਾਈਏ। ਉਹ ਬੀਜੇਪੀ ਦੀ ਸਹਿ ਤੇ ਕਿਤੇ ਨਾ ਕਿਤੇ ਸਾਡੀਆਂ ਸੰਸਥਾਵਾਂ ਨੂੰ, ਅਕਾਲ ਤਖਤ ਸਾਹਿਬ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਢਾਹ ਲਾਉਣ ਦੀਆਂ ਜੋ ਸਾਜ਼ਿਸ਼ਾਂ ਰਚ ਰਹੇ ਸੀ, ਉਹ ਸਿੱਖ ਸੰਗਤ ਨੇ ਅੱਜ ਨਾਕਾਮ ਕਰਤੀਆਂ। ਅੱਜ ਸਿੱਖ ਸੰਗਤ ਨੇ ਇਹ ਸੁਨੇਹਾ ਦਿੱਤਾ ਕਿ ਜੋ ਅੰਤਰਿਮ ਕਮੇਟੀ ਦਾ ਫੈਸਲਾ, ਸ਼੍ਰੋਮਣੀ ਗੁਰਦੁਆਰਾ ਕਮੇਟੀ ਦਾ ਫੈਸਲਾ ਉਹ ਸਹੀ ਹੈ। ਤੇ ਜਿਹੜੇ ਲੋਕ, ਮੈਂ ਸਮਝਦਾ ਬੜਾ ਦੁੱਖ ਹੁੰਦਾ ਹੈ ਕਿ ਕੁਛ ਦਿਨ ਪਹਿਲੇ ਆਪਾਂ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਦੀ ਸਪੋਰਟ ਕਰਕੇ ਹਟੇ ਹਾਂ। ਚਲੋ ਕੁੰਭ ਤੇ ਜਾਓ, ਜਾਣਾ ਬਣਦਾ ਵੀ ਸ਼੍ਰੋਮਣੀ ਕਮੇਟੀ ਨੂੰ ਕੋਈ ਇਤਰਾਜ਼ ਨਹੀਂਗਾ, ਜਾਣਾ ਬਣਦਾ, ਬਾਬਾ ਹਰਨਾਮ ਸਿੰਘ ਦੀ ਸੋਚ ਹੈਗੀ। ਪਰ ਬਾਬਾ ਰਾਮ ਸਿੰਘ ਜੀ, ਜਿਨ੍ਹਾਂ ਨੂੰ ਜੇ ਆਪਾਂ ਬਾਬਾ ਹਰਨਾਮ ਸਿੰਘ ਜੀ ਇਹ ਮਹਿਸੂਸ ਕਰਦੇ ਆ ਕਿ ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ, ਤਾਂ ਅਕਾਲ ਤਖਤ ਸਾਹਿਬ ਨੇ ਤਾਂ ਦਸਤਾਰਬੰਦੀ ਬਾਬਾ ਰਾਮ ਸਿੰਘ ਜੀ ਦੀ ਕੀਤੀ ਸੀ ਟਕਸਾਲ ਦੇ ਮੁਖੀ ਰੂਪ ਤੇ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਦਸਤਾਰਬੰਦੀ ਬਾਬਾ ਰਾਮ ਸਿੰਘ ਦੀ ਕੀਤੀ ਸੀਗੀ ਟਕਸਾਲ ਦੇ ਮੁਖੀ ਦੇ ਰੂਪ ਦੇ ਉੱਪਰ।
ਜੀ
ਚੱਲ ਤੁਸੀਂ ਜੀ ਅੱਜ ਚੌਕ ਮਹਿਤੇ ਦੇ ਵਿੱਚ ਸੇਵਾ ਨਿਭਾ ਰਹੇ ਹੋ, ਸ਼੍ਰੋਮਣੀ ਕਮੇਟੀ ਤਾਂ ਕੋਈ ਦਖਲਅੰਦਾਜ਼ੀ ਨਹੀਂ ਕਰਦੀ ਵੀ ਚਲੋ ਠੀਕ ਹੈ, ਸਨਮਾਨਯੋਗ ਹੈ, ਜੋ ਸੰਪਰਦਾ ਦਾ ਤੁਹਾਡਾ ਆਪਣਾ ਅੰਦਰੂਨੀ ਮਸਲਾ ਗਾ। ਤਾਂਹੀਓ ਬਾਬਾ ਰਾਮ ਸਿੰਘ ਜੀ ਦਾ ਸਵਾਗਤ ਕਰ ਰਹੇ ਹੈ।
ਪਰ ਅੱਜ ਮੈਂ ਸਮਝਦਾ ਇਹ ਸਿੱਖ ਕੌਮ ਸਮਝ ਗਈ ਕਿ RSS, BJP ਜਿਸ ਤਰ੍ਹਾਂ ਸਾਡੇ ਦਖਲਅੰਦਾਜ਼ੀ ਕਰਨਾ ਚਾਹੁੰਦੀ ਸੀ, ਇਹ ਸਪਸ਼ਟ ਰੂਪ ਦੇ ਵਿੱਚ ਸਿੱਖ ਸੰਗਤ ਨੇ ਸ਼੍ਰੋਮਣੀ ਕਮੇਟੀ ਨੂੰ ਜੋ ਨੀਵਾਂ ਦਿਖਾਉਣ ਦੀਆਂ ਸਾਜ਼ਿਸ਼ਾਂ ਰਚ ਰਹੇ ਸੀ ਜਿਹੜੇ ਲੋਕ, ਜੋ ਇਹ ਸਮਝਦੇ ਆ ਕਿ ਸੈਂਟਰ ਸਰਕਾਰ BJP ਵੱਲੋਂ ਸਪਾਂਸਰ ਨੇ, ਮੂੰਹ ਤੋੜਵਾਂ ਜਵਾਬ ਦਿੱਤਾ। ਸਿੱਖ ਕੌਮ ਨੂੰ ਇਹ ਗਿਆਨ ਹੈ ਕਿ ਜਿਹੜੇ ਲੋਕ ਮਰਿਆਦਾ ਦਾ, ਪੰਥ ਦੀਆਂ ਸੰਸਥਾਵਾਂ ਦਾ ਦੁਹਾਈ ਦੇ ਕੇ ਉਹ ਸੰਸਥਾਵਾਂ ਨੂੰ ਢਾਹ ਲਾਉਣ ਦੀਆਂ ਸਾਜ਼ਿਸ਼ਾਂ ਕਰਦੇ ਆ, ਪਰ ਉਹ ਮਰਿਆਦਾ ਤੋਂ, ਸੰਸਥਾਵਾਂ ਤੋਂ, ਮੈਂ ਸਮਝਦਾ ਢਾਹ ਲਾਉਣ ਤੋਂ ਆਪ ਗੁਰੇਜ਼ ਨਹੀਂ ਕਰ ਰਹੇ।
ਠੀਕ ਹੈ, ਸਾਡੇ ਨਾਲ ਪ੍ਰੋਫੈਸਰ ਸਰਚਾਂਦ ਸਿੰਘ ਵੀ ਜੁੜ ਗਏ ਨੇ।
ਅੱਜ ਬੜਾ ਦੁੱਖ ਹੋਇਆ ਬਾਬਾ ਹਰਨਾਮ ਸਿੰਘ।
ਪ੍ਰੋਫੈਸਰ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ, ਦੋ ਟਕਸਾਲਾਂ ਨੇ, ਇੱਕ ਪਾਸੇ ਬਾਬਾ ਹਰਨਾਮ ਸਿੰਘ ਕਾਲ ਦੇ ਰਹੇ ਨੇ ਕਿ ਅਸੀਂ ਵਿਰੋਧ ਕਰਦੇ ਹਾਂ, ਮਤੇ ਪਾਏ ਗਏ ਨੇ, ਦੂਸਰੇ ਪਾਸੇ ਭਾਈ ਰਾਮ ਸਿੰਘ ਜੀ ਉਹਨਾਂ ਦਾ ਸਨਮਾਨ ਕਰ ਰਹੇ ਨੇ, ਉਹਨਾਂ ਨੂੰ ਦਸਤਾਰ ਭੇਟ ਕੀਤੀ ਗਈ ਹੈ।
ਬਰਾੜ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਬਰਾੜ ਸਾਹਿਬ, ਬੇਸ਼ੱਕ ਮੈਂ ਭਾਵੇਂ ਬੇਸ਼ੱਕ ਭਾਜਪਾ ਦਾ ਬੁਲਾਰਾ ਹਾਂ, ਪਰ ਕਿਉਂਕਿ ਦਮਦਮੀ ਟਕਸਾਲ ਨਾਲ ਪੁਰਾਣੇ ਸਮੇਂ ਤੋਂ ਜੁੜਿਆ ਹੋਣ ਕਰਕੇ ਦਮਦਮੀ ਟਕਸਾਲ ਦੀਆਂ ਅੰਦਰੂਨੀ ਗਤੀਵਿਧੀਆਂ ਬਾਰੇ ਮੈਂ ਕਾਫੀ ਕੁਝ ਜਾਣਕਾਰੀ ਰੱਖਦਾ।
ਜੀ ਜੀ
ਉਸ ਦੇ ਹਵਾਲੇ ਨਾਲ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹਾਂਗਾ।
ਹੂੰ
ਜਦੋਂ ਬਾਬਾ ਹਰਨਾਮ ਸਿੰਘ ਜੀ ਖਾਲਸਾ ਨੂੰ ਦਸਤਾਰਬੰਦੀ ਹੋਈ ਸੀ ਮੁਖੀ ਵਜੋਂ, ਦਮਦਮੀ ਟਕਸਾਲ ਦੇ ਮੁਖੀ ਵਜੋਂ, ਉਸ ਵੇਲੇ ਸ਼੍ਰੋਮਣੀ ਕਮੇਟੀ ਔਰ ਸ਼੍ਰੋਮਣੀ akali dal ਨੇ ਬਾਬੇ ਰਾਮ ਸਿੰਘ ਦੀ ਦਸਤਾਰਬੰਦੀ ਕੀਤੀ ਸੀ। ਪਰ ਜੇ ਆਪਾਂ ਗੱਲ ਕਰੀਏ ਨਾ ਕਿ SGPC ਔਰ ਦਮਦਮੀ SGPC ਔਰ ਸ਼੍ਰੋਮਣੀ akali dal ਨੇ ਦਮਦਮੀ ਟਕਸਾਲ ਦੇ ਅੰਦਰੂਨੀ ਮਾਮਲਿਆਂ 'ਚ ਕੋਈ ਦਖਲ ਅੰਦਾਜ਼ੀ ਨਹੀਂ ਕੀਤੀ, ਇਹ ਸਟੇਟਮੈਂਟ ਗਲਤ ਹੋਵੇਗੀ, ਕਿਉਂਕਿ ਦਮਦਮੀ ਟਕਸਾਲ ਨੇ ਆਪਣੀ ਜਥੇਬੰਦੀ ਦੇ ਵਿੱਚ ਸਿੰਘਾਂ ਨੇ ਆਪਣੇ ਆਮ ਸਹਿਮਤੀ ਦੇ ਨਾਲ ਸੰਤ ਬਾਬਾ ਹਰਨਾਮ ਸਿੰਘ ਖਾਲਸਾ ਨੂੰ ਬਤੌਰ ਜਥੇਦਾਰ ਚੋਣ ਕੀਤੀ ਸੀ, ਨਾ ਕਿ ਬਾਬੇ ਰਾਮ ਸਿੰਘ ਨੂੰ।
ਹੂੰ ਹੂੰ
ਬਾਬਾ ਰਾਮ ਸਿੰਘ ਨੂੰ ਕਿਉਂਕਿ ਬਾਬਾ ਠਾਕੁਰ ਸਿੰਘ ਜੀ ਦੇ ਸਮੇਂ ਤੋਂ ਹੀ ਬਾਬਾ ਰਾਮ ਸਿੰਘ ਨੂੰ ਲਾਂਭੇ ਕਰ ਦਿੱਤਾ ਗਿਆ ਸੀ ਦਮਦਮੀ ਟਕਸਾਲ ਤੋਂ, ਔਰ ਬਾਬਾ ਰਾਮ ਸਿੰਘ ਜੀ ਨੇ ਆਪਣੇ ਆਪ ਹੀ ਦਮਦਮੀ ਟਕਸਾਲ ਦਾ ਮੁਖੀ ਹੋਣ ਦਾ ਜਿਹੜਾ ਐਲਾਨ ਕੀਤਾ ਸੀ, ਨਾ ਕਿ ਦਮਦਮੀ ਟਕਸਾਲ ਦੇ ਵਿਦਿਆਰਥੀਆਂ ਜਥੇਬੰਦੀਆਂ ਨੇ।
ਹੂੰ ਜੀ।
ਇਸ ਕਰਕੇ ਅੱਜ ਮੈਨੂੰ ਲੱਗਦਾ ਕਿ SGPC ਫਿਰ ਦੁਬਾਰਾ ਬਾਬੇ ਰਾਮ ਸਿੰਘ ਦੀ, ਜਿਹੜੇ ਭਾਈ ਰਾਮ ਸਿੰਘ ਜੀ ਦੀ ਵਰਤੋਂ ਕਰਨ ਜਾ ਰਹੀ ਆ, ਤੇ ਮੁਬਾਰਕ ਹੋਵੇ ਉਹਨਾਂ ਨੂੰ, ਜੋ ਉਹ ਕਰਨਾ ਚਾਹੋ ਕਰ ਸਕਦੇ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਹਰੇਕ ਨੂੰ ਇਹ ਖੋਲਿਆ, ਕੋਈ ਵੀ ਕਿਸੇ ਬੰਨੇ ਜਾ ਸਕਦੇ।
ਜੀ
ਪਰ ਦਮਦਮੀ ਟਕਸਾਲ ਜਥਾ ਭਿੰਡਰਾਂ ਮਹਿਤਾ, ਜਿਨ੍ਹਾਂ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਨੇ, ਜਿਨ੍ਹਾਂ ਨੇ ਅੱਜ ਮੋਰਚਾ ਸੰਭਾਲਿਆ ਔਰ ਸਮੁੱਚੀ ਕੌਮ ਨੇ, ਜਥੇਬੰਦੀਆਂ ਨੇ ਬਾਬਾ ਜੀ ਨੂੰ ਮਤਾ ਪਾਸ ਕਰਕੇ ਅਗਵਾਈ ਸੰਭਾਲਣ ਦੀ ਬੇਨਤੀ ਕੀਤੀ ਆ ਔਰ ਮਤਾ ਪਾਸ ਕੀਤਾ ਗਿਆ। ਉਸ ਹਵਾਲੇ ਨਾਲ ਮੈਂ ਜ਼ਰੂਰ ਗੱਲ ਕਹਿਣੀ ਚਾਹਾਂਗਾ ਕਿ ਦਮਦਮੀ ਟਕਸਾਲ ਜਥਾ ਭਿੰਡਰਾਂ ਮਹਿਤਾ ਨੇ ਹਮੇਸ਼ਾ ਹੀ ਕੌਮ ਦੇ ਸਿਧਾਂਤਾਂ ਉੱਤੇ ਪਹਿਰਾ ਦਿੱਤਾ, ਮਰਿਆਦਾ ਉੱਤੇ, ਪਰੰਪਰਾਵਾਂ ਉੱਤੇ ਹਮੇਸ਼ਾ ਪਹਿਰਾ ਦਿੱਤਾ ਹੈ।
ਅੱਜ ਵੀ ਉਸੇ ਮਰਿਆਦਾ, ਉਸੇ ਸਿਧਾਂਤ ਤੇ ਪਹਿਰਾ ਦੇ ਰਹੇ ਨੇ, ਕਿਉਂਕਿ ਸ਼੍ਰੋਮਣੀ akali dal ਔਰ ਸ਼੍ਰੋਮਣੀ ਕਮੇਟੀ ਨੇ ਮਨ ਚਾਹੇ ਤਰੀਕੇ ਦੇ ਨਾਲ ਤਖਤਾਂ ਤੇ ਜਥੇਦਾਰਾਂ ਨੂੰ ਉਤਾਰ ਕੇ ਨਵੇਂ ਜਥੇਦਾਰ ਨਿਯੁਕਤ ਕਰ ਦਿੱਤੇ ਗਏ ਨੇ। ਕੋਈ ਵਿਧੀ ਵਿਧਾਨ ਜਿਹੜਾ ਵਾ ਉਹ ਨਹੀਂ ਅਪਣਾਇਆ ਗਿਆ। ਪੁਰਾਤਨ ਵਿਧੀ ਵਿਧਾਨ ਨੂੰ ਵੀ ਅਪਣਾ ਲਈਦੇ ਤਾਂ ਵੀ ਕੋਈ ਗੱਲ ਨਹੀਂ, ਜੇ ਮੌਜੂਦਾ ਵਿਧੀ ਵਿਧਾਨ ਨੂੰ ਨਹੀਂ ਅਪਣਾਉਣਾ ਕੋਈ ਵੀ ਤੇ। ਪਰ ਅੱਜ ਤੇ ਇਕੱਠ ਦੇ ਵਿੱਚ ਬਕਾਇਦਾ ਮਤਾ ਪਾਸ ਕੀਤਾ ਗਿਆ ਕਿ ਜਥੇਦਾਰਾਂ ਨੂੰ ਲਗਾਉਣ ਔਰ ਲਾਹੁਣ ਦੇ ਵਿਧੀ ਵਿਧਾਨ ਜਿਹੜੇ ਆ ਉਹ ਤਿਆਰ ਕੀਤੇ ਜਾਣ।
ਪਰ ਇਲਜ਼ਾਮ ਪ੍ਰੋਫੈਸਰ ਸਾਹਿਬ ਇਹ ਲੱਗ ਰਹੇ ਨੇ ਕਿ ਇਸ ਦੇ ਪਿੱਛੇ ਬੀਜੇਪੀ ਹੈ।
ਕਿਉਂਕਿ
ਬਾਬਾ ਹਰਨਾਮ ਸਿੰਘ ਖਾਲਸਾ ਦਾ ਹੁਣੇ ਝੱਬਰ ਸਾਹਿਬ ਹਵਾਲਾ ਦੇ ਰਹੇ ਨੇ ਕਿ ਇਹ ਬੀਜੇਪੀ ਦੇ ਸਮਾਗਮਾਂ 'ਚ ਜਾਂਦੇ ਨੇ, ਮਹਾਰਾਸ਼ਟਰ ਦੇ ਵਿੱਚ ਬੀਜੇਪੀ ਦੀ ਸਪੋਰਟ ਕਰਦੇ ਨੇ, ਮਹਾਕੁੰਭ 'ਚ ਜਾਂਦੇ ਨੇ ਔਰ ਬੀਜੇਪੀ ਇਸ ਸਾਰੇ ਕਾਸੇ ਦੇ ਪਿੱਛੇ ਹੈ।
ਦੇਖੋ, ਮਹਾਕੁੰਭ ਦੇ ਵਿੱਚ ਜਾਣਾ ਗਲਤ ਹੈ। ਮਹਾਕੁੰਭ ਦੇ ਵਿੱਚ ਉਸ ਸਥਾਨ ਉੱਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਪਏ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਵੀ ਉੱਥੇ ਚਰਨ ਪਏ ਨੇ ਲਾਗੇ ਬੰਨੇ ਉੱਥੇ ਹੀ, ਔਰ Damdami Taksal ਦੇ ਜਿਹੜੇ ਮੁਖੀ ਨੇ ਜਿਹੜੇ ਰਹਿ ਚੁੱਕੇ, ਉਹਨਾਂ ਦੇ ਵੀ ਉੱਥੇ ਚਰਨ ਪਏ ਨੇ। ਔਰ ਜਿੱਥੇ ਗੁਰੂ ਸਾਹਿਬ ਦੇ ਚਰਨ ਪਏ ਹੋਣ ਉਸ ਧਰਤੀ ਉੱਤੇ ਨਮਸਕਾਰ ਕਰਨਾ ਹਰੇਕ ਗੁਰਸਿੱਖ ਦਾ ਹੱਕ ਵੀ ਬਣਦਾ, ਫਰਜ਼ ਵੀ ਬਣਦਾ। ਜੇ ਬਾਬਾ ਹਰਨਾਮ ਸਿੰਘ ਜੀ ਨੇ ਉੱਥੇ ਜਾ ਕੇ ਨਮਸਕਾਰ ਕਰ ਲਿਆ ਜਾਂ ਉੱਥੇ ਕੋਈ ਧਾਰਮਿਕ ਕਾਰਜ ਕਰ ਲਏ ਨੇ, ਕੋਈ ਮਾੜੀ ਗੱਲ ਨਹੀਂ ਹੋਈ, ਕੋਈ ਮਾੜੀ ਗੱਲ ਨਹੀਂ।
ਨਹੀਂ, ਪਰ ਉਹਨਾਂ ਨੇ ਕਿਹਾ ਕਿ ਮਹਾਰਾਸ਼ਟਰ ਚੋਣਾਂ ਦੇ ਵਿੱਚ ਸਿੱਧੀ ਸਿੱਧੀ ਸਪੋਰਟ ਐਲਾਨ ਕੀਤੀ ਬੀਜੇਪੀ ਨੇ।
ਦੂਜੀ ਗੱਲ ਮਹਾਰਾਸ਼ਟਰ ਦੀ, ਹਾਂ ਬਿਲਕੁਲ, ਮਹਾਰਾਸ਼ਟਰ ਦੇ ਵਿੱਚ ਸਿੱਧੀ ਸਪੋਰਟ ਐਲਾਨ ਕੀਤਾ, ਕੀ ਮਾੜਾ ਕੀਤਾ ਜੀ? ਜਦੋਂ ਸ਼੍ਰੋਮਣੀ akali dal 25-26 ਸਾਲ ਗਲ ਵਕੜੀ ਰਹੇ ਨੇ ਬੀਜੇਪੀ ਨਾਲ, ਕੀ ਉਦੋਂ ਬੀਜੇਪੀ ਪਿੱਟੀ ਹੋਈ ਪਾਰਟੀ ਨਹੀਂ ਸੀ?
ਨਹੀਂ, ਬਹੁਤ ਵਧੀਆ।
ਜਦੋਂ ਅੱਜ ਇਹ ਪਿੱਟੀ ਹੋਈ ਪਾਰਟੀ ਸਮਝ ਰਹੇ ਨੇ, ਕਹਿ ਰਹੇ ਨੇ। ਔਰ ਕਿੰਨੀ ਹੈਰਾਨੀ ਵਾਲੀ ਗੱਲ ਹੈ, ਵੇਖੋ 15-20 ਸਾਲ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬੀਜੇਪੀ ਨਾਲ ਗਲ ਵਕੜੀ ਰਹਿ ਕੇ ਵੀ ਸਾਬਗੋ ਨੇ ਔਰ ਫਖਰੇ ਕੌਮ ਦਾ ਜਿਹੜਾ ਵਾ ਉਹ ਹੱਕਦਾਰ ਬਣ ਜਾਂਦਾ ਹੈ, ਤੇ ਅੱਜ ਉਸੇ ਪਾਰਟੀ ਨਾਲ ਇੱਕ ਹੱਥ ਮਿਲਾਉਣ ਵਾਲਿਆਂ ਨੂੰ ਤੇ ਇਹ ਗਦਾਰ ਕਹਿ ਰਹੇ ਨੇ। ਇਹਨਾਂ ਦੇ ਦੋਹਰੇ ਮਾਪਦੰਡ ਜਿਹੜੇ ਆ ਨਾ,
ਨਹੀਂ, ਅਸੀਂ ਸਰਚਾਨ ਜੀ,
ਚੱਬਰ ਸਾਹਿਬ ਜਵਾਬ ਦੇ, ਚਲੋ ਜਵਾਬ ਲੈ ਲਈਏ ਪ੍ਰੋਫੈਸਰ ਸਾਹਿਬ, ਜਵਾਬ ਲੈ ਲਈਏ, ਜਵਾਬ ਲੈ ਲਈਏ ਚੱਬਰ ਜੀ।
ਇਹ ਇਹਨਾਂ ਨੂੰ ਲੈ ਕੇ ਆ, ਉਹ ਲੈ ਕੇ ਬਹਿ ਜਾਣਗੇ।
ਸਰਚਾਨ ਸਿੰਘ ਜੀ, ਤੁਸੀਂ ਮੇਰੇ ਸਤਿਕਾਰਯੋਗ ਹੋ। ਵਿਜੇਪਾਲ ਨੇ ਕਹਿਤਾ, ਇਤਰਾਜ਼ ਕੋਈ ਨਹੀਂ, ਅਸੀਂ ਤਾਂ ਸਵਾਗਤ ਕਰਦੇ ਹਾਂ। ਤੁਸੀਂ ਮਹਾਰਾਸ਼ਟਰ ਦੇ ਵਿੱਚ ਵੀ ਬਾਬਾ ਜੀ ਨੇ ਸਪੋਰਟ ਕੀਤੀ ਬੀਜੇਪੀ ਦੀ, ਸਵਾਗਤ ਹੈ, ਵਧੀਆ ਗੱਲ ਹੈ। ਜੋ ਕੁੰਭ ਦੇ ਤੇ ਗਏ ਆ, ਅਸੀਂ ਸਵਾਗਤ ਕਰਦੇ ਹਾਂ, ਵਧੀਆ ਗੱਲ ਹੈ, ਸਾਡਾ ਕੋਈ ਇਤਰਾਜ਼ ਨਹੀਂ ਆਂਦੀ। ਬਾਬਾ ਜੀ ਬਹੁਤ ਵੱਡੀ ਸ਼ਖਸੀਅਤ ਨੇ, ਪਰ ਅਸੀਂ ਬੇਨਤੀ ਜ਼ਰੂਰ ਬੇਨਤੀ ਕਰ ਸਕਦੇ ਹਾਂ ਕਿ ਅਸੀਂ ਤਾਂ ਛੱਡਤਾ ਬੀਜੇਪੀ ਨੂੰ ਇਸ ਕਰਕੇ ਕਿ ਬੰਦੀ ਸਿੰਘਾਂ ਨੂੰ ਨਹੀਂ ਛੱਡ ਰਹੀ। ਚਲੋ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਤਾਂ ਘੱਟੋ ਘੱਟ ਇਹ ਮੁੱਦਾ ਉਠਾਓ। ਸੰਤ ਜਰਨੈਲ ਨੂੰ ਅਸੀਂ ਸ਼ਹੀਦ ਮੰਨਦੇ ਆਂਗੇ, ਸਮੁੱਚਾ akali dal ਵੀ ਤੇ ਸਾਰੀ ਸਿੱਖ ਕੌਮ ਵੀ, ਤੇ ਬਾਬਾ ਜੀਆਂ ਨੂੰ ਬੇਨਤੀ ਕਰਦੇ ਹਾਂ ਅਸੀਂ ਕਿ ਘੱਟੋ ਘੱਟ ਬੀਜੇਪੀ ਤੋਂ ਸ਼ਹੀਦ ਦਾ ਐਲਾਨ ਤਾਂ ਕਰਵਾ ਦਈਏ ਨਾ ਆਪਾਂ। ਤਾਂ ਬੇਨਤੀ ਕਰਦੇ ਹਾਂ, ਇਤਰਾਜ਼ ਕੋਈ ਨਹੀਂ। ਨਾ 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 ਸਰਚਾਨ ਜੀ, ਵਧੀਆ ਗੱਲ ਹੈ, ਪੰਜਾਬ 'ਚ ਵੀ ਉਹ ਕਰਨ ਬੀਜੇਪੀ ਦੀ ਸਪੋਰਟ, ਵਧੀਆ ਗੱਲ ਹੈ, ਠੀਕ ਹੈ। ਪਰ ਅਸੀਂ ਇਹੀ ਕਹਿੰਦੇ ਆ ਕਿਤੇ ਵੀ ਕਿਤੇ ਨਾ ਕਿਤੇ ਬੀਜੇਪੀ 27 ਵਾਲੀ ਪੌੜੀ ਤਾਂ ਨਹੀਂ ਬਣਾ ਰਹੀ ਸਾਡਾ, ਜੋ anandpur sahib ਜੋ ਟਕਰਾਅ ਦੀ ਸਥਿਤੀ ਪੈਦਾ ਕਰਨੀ ਚਾਹੁੰਦੀ ਹੈ ਜਾਂ ਹੋਰ, ਕਿਉਂਕਿ ਹੈ ਤਾਂ akali dal ਦੇ ਖਿਲਾਫ ਹੀ ਜੋ ਕੁਛ ਬਾਬਾ ਜੀ ਅੱਜ ਇਕੱਠ ਹੋਇਆਗਾ, ਜੋ ਕਰਨਾ ਚਾਹੁੰਦੇ ਸੀ ਨਹੀਂ ਆਇਆ, ਸੰਗਤਾਂ ਨਹੀਂ ਆਈਆਂ, ਨਹੀਂ ਪਹੁੰਚੀਆਂ ਸੰਪਰਦਾਵਾਂ। ਸੋ ਇਸ ਕਰਕੇ ਸੰਗਤਾਂ ਸਮਝ ਗਈਆਂ ਵੀ ਕਿਤੇ ਨਾ ਕਿਤੇ ਸਰਕਾਰਾਂ ਇਨਵੋਲਵ ਤਾਂ ਨਹੀਂ ਹੋ ਰਹੀਆਂ। ਸੋ ਅੱਜ ਮੈਂਬਰਾਂ ਦੇ ਵਿਰੋਧ ਦਾ ਐਲਾਨ ਹੋ ਰਿਹਾ। ਚਲੋ ਠੀਕ ਹੈ, ਸਵਾਗਤ ਆ, ਅਸੀਂ ਤਾਂ ਗੁਰੂ ਘਰ ਦੇ ਕੂਕਰ ਆ, ਸਾਨੂੰ ਤਾਂ ਘੇਰੋ, ਕੁੱਟਮਾਰ ਕਰੋ, ਵਿਰੋਧ ਕਰੋ, ਕੁਛ ਮਰਜ਼ੀ ਕਰੋ, ਪਰ ਨਾਲ ਇਹ ਬੇਨਤੀ ਹੈ ਕਿ ਸਿੱਖ ਦੀ ਪਹਿਲੀ ਇਹ ਦਾ ਕਿ ਖਾਸ ਕਰ ਟਕਸਾਲ ਦਾ ਵੀ, ਸਿੱਖ ਕੌਮ ਦਾ ਵੀ, ਪੁਰਾਣੇ ਸਮਿਆਂ 'ਚ ਵੀ ਕਿ ਤਖਤਾਂ ਨਾਲ ਲੜਦੇ ਰਹੇ, ਕਿ ਦਿੱਲੀ ਤਖਤ ਜਦੋਂ ਸਾਡੀ ਸੁਣਵਾਈ ਨਹੀਂ ਕਰਦਾ ਸੀ ਤਾਂ ਉਸ ਨਾਲ ਅਸੀਂ ਲੜਦੇ ਹੁੰਦੇ ਸੀ। ਇਹਦੇ ਸੈਂਟਰ ਦੇ ਵਜ਼ੀਰਾਂ ਨੂੰ ਵੀ ਟਕਸਾਲ ਘੇਰੂਗੀ, ਅਸੀਂ ਇਹ ਬੇਨਤੀ ਕਰਦੇ ਹਾਂ। ਪੰਜਾਬ ਸਰਕਾਰ ਦੇ ਵਜ਼ੀਰਾਂ ਨੂੰ ਵੀ ਸਰਕਾਰ ਐਮਐਲਏ ਨੂੰ ਘੇਰੂਗੀ ਕਿ ਸਾਡੇ ਨੌਜਵਾਨਾਂ ਤੇ ਐਨਐਸਏ ਲਾਇਆ ਜਾ ਰਿਹਾ। ਅਸੀਂ ਤਾਂ ਬਾਬਾ ਹਰਨਾਮ ਸਿੰਘ ਜੀਆਂ ਤੋਂ ਇਹ ਸਾਰਾ ਕੁਝ ਆਸ ਕਰਦੇ ਹਾਂ, ਕਿਉਂਕਿ ਸਾਡੇ ਆਗੂ ਨੇ, ਉਹ ਦੇ ਮੁਖੀ ਨੇ, ਤਾਂ ਅਸੀਂ ਇਹ ਆਸ ਕਰਦੇ ਹਾਂ ਕਿ ਕੀ ਪੰਜਾਬ ਦੇ ਐਮਐਲਏ ਤੇ ਮੰਤਰੀਆਂ ਨੂੰ ਵੀ ਪੁੱਛਣਗੇ, ਸਵਾਲ ਕਰਨਗੇ, ਘੇਰਨਗੇ ਕਿ ਸਾਡੇ ਨੌਜਵਾਨਾਂ ਤੇ ਇੰਨੇ ਲਾ ਰਹੇ ਹੋ, ਤੇ ਸੈਂਟਰ ਦੇ ਵਜ਼ੀਰਾਂ ਨੂੰ ਵੀ ਸਵਾਲ ਕਰਨਗੇ, ਘੇਰਨਗੇ, ਪੁੱਛਣਗੇ ਵੀ ਸਾਡੇ ਬੰਦੀ ਸਿੰਘਾਂ ਨੂੰ ਕਿਉਂ ਨਹੀਂ ਛੱਡ ਰਹੇ, ਸਾਡੀ ਹਰਿਆਣਾ ਕਮੇਟੀ ਕਿਉਂ ਖੋਲੀ, ਸਾਡੀ ਦਿੱਲੀ ਕਮੇਟੀ ਕਿਉਂ ਖੋਲੀ, ਸਾਡਾ ਪਟਨਾ ਸਾਹਿਬ ਬੋਰਡ ਬਣਾਤਾ, ਸਾਡਾ ਹਜੂਰ ਸਾਹਿਬ ਬੋਰਡ ਦਾ ਕਿਉਂ ਪ੍ਰਬੰਧ ਖੋਲਿਆ। ਇਹ ਗੱਲਾਂ ਬੇਨਤੀਆਂ ਕਰਦੇ ਸੀ, ਇਤਰਾਜ਼ ਕੋਈ ਨਹੀਂ, ਨਹੀਂ ਕਰਨਾ ਚਾਹੀਦਾ।
ਚਲੋ ਉਹ ਤੇ ਮਸਲੇ ਐਦਾਂ ਤੇ ਝੱਬਰ ਸਾਹਿਬ ਖਤਮ ਹੀ ਨਹੀਂ ਹੋਣੇ। ਇਸ ਵੇਲੇ ਜਿਹੜਾ ਮੁੱਦਾ ਹੈ ਉਹ ਪੁਰਾਣੇ ਜਥੇਦਾਰਾਂ ਔਰ ਨਵੇਂ ਜਥੇਦਾਰਾਂ ਨੂੰ ਲੈ ਕੇ ਜਿਹੜੇ ਮਤੇ ਪਾਏ ਜਾ ਰਹੇ ਨੇ ਉਹਨਾਂ ਦਾ ਅਸਲ ਦੇ ਵਿੱਚ।
ਨਹੀਂ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਨੇ ਕਿੰਨਾ ਵਧੀਆ ਸਨਮਾਨ ਸਵਾਗਤ ਆਪਸ ਦੇ ਵਿੱਚ ਇਹੀ ਹੁੰਦਾ ਸਾਡੀ ਕੌਮ ਦੇ ਵਿੱਚ, ਇਹੀ ਚੀਜ਼ ਮੈਂ ਸਮਝਦਾ ਬੜੱਪਣ ਹੈ ਕਿ ਜਦੋਂ ਵੀ ਮਿਲਦੀ ਆ ਉਦੋਂ ਹੰਕਾਰ ਨਹੀਂ, ਤੇ ਜਦੋਂ ਸੇਵਾ ਪਦਵੀ ਤੋਂ ਆਪਾਂ ਅਸੀਂ ਬਲਾਂਭੇ ਹੁੰਦੇ ਆ ਤਾਂ ਇਤਰਾਜ਼ ਕੋਈ ਨਹੀਂ। ਤਾਂ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਆਪਾਂ ਵੇਖੀ ਹੈਗਾ ਤੁਸੀਂ, ਤੇ ਹੁਣ ਵਾਲੇ ਸਿੰਘ ਸਾਹਿਬ ਹੈ, ਹੁਣ ਵਾਲੇ ਸਿੰਘ ਸਾਹਿਬ ਵੀ ਕਹਿ ਰਹੇ ਨੇ, ਹੁਣ ਵਾਲੇ ਸਿੰਘ ਸਾਹਿਬ ਵੀ ਕਹਿ ਰਹੇ ਆ ਕਿ ਜਦੋਂ ਮੈਂ ਸੇਵਾ ਮੁਕਤ ਹੋਊਂਗਾ ਤਾਂ ਮੈਂ ਅਗਲੇ ਸਿੰਘ ਸਾਹਿਬ ਦੀ ਦਸਤਾਰਬੰਦੀ ਕਰਕੇ ਜਾਊਂ।
ਇਤਰਾਜ਼ ਕਿਉਂ ਜਤਾਏ ਜਾ ਰਹੇ ਨੇ ਸਰਚਾਨ ਜੀ? ਗੱਲ ਇਹ ਹੈ, ਇਹ ਇੱਕ ਸੈਕਿੰਡ ਸਰਚਾਨ ਜੀ,
ਇਹੀ ਚੀਜ਼ ਹੈ, ਸਾਡੇ ਇਹੀ ਸਿਧਾਂਤ ਹੈ।
ਸਰਚਾਨ ਜੀ,
ਜੀ ਜੀ, ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹਨਾਂ ਦੀ ਜਵਾਬ ਜ਼ਰੂਰ,
ਅਸਲ ਦੇ ਵਿੱਚ ਇਤਰਾਜ਼ ਕਿਉਂ ਖੜੇ ਕੀਤੇ ਜਾ ਰਹੇ ਆ? ਜਦੋਂ ਇੱਕ ਪੋਸਟ ਹੈ, ਠੀਕ ਹੈ, ਇੱਕ ਅਹੁਦਾ ਹੈ, ਉਸ ਅਹੁਦੇ ਤੇ SGPC ਹੀ ਚੁਣਦੀ ਹੈ ਜਿਨ੍ਹਾਂ ਨੂੰ ਵੀ ਜਥੇਦਾਰ ਲਾਇਆ ਜਾਣਾ ਹੈ, ਉਹਨਾਂ ਨੂੰ ਲਾਤਾ, ਹੁਣ ਉਸ ਦੇ ਵਿੱਚ ਇਤਰਾਜ਼ ਕੀ ਹੈ, ਰੌਲਾ ਕੀ ਹੈ?
ਬਿਲਕੁਲ ਬਿਲਕੁਲ। ਪਹਿਲੀ ਗੱਲ ਤਾਂ ਟਕਰਾਅ ਦੀ ਸਥਿਤੀ ਜਿਹੜੀ ਤੁਸੀਂ ਗੱਲ ਕੀਤੀ, ਬਹੁਤ ਵਧੀਆ ਗੱਲ ਕੀਤੀ, ਸਵਾਲ ਰੱਖਿਆ।
ਜੀ।
ਪੋਸਟ ਹੈ, ਅਹੁਦਾ ਹੈ, ਇਹ ਪਦਵੀ ਆ। ਆਪਾਂ ਪੋਸਟ ਅਹੁਦਾ ਨਹੀਂ, ਅਸੀਂ ਪੰਜਾਬੀ ਇਹਨੂੰ ਗੁਰਮੁਖੀ ਦੇ ਵਿੱਚ ਭਾਸ਼ਾ, ਸਾਡੀ ਭਾਸ਼ਾ ਦੇ ਵਿੱਚ ਇਹਨੂੰ ਪਦਵੀ ਕਹਿੰਦੇ ਆ। ਔਰ ਇਹ ਉਹ ਪਦਵੀ ਆ ਜਿਹੜੀ ਕਿ ਸਮੁੱਚੀ ਕੌਮ ਦੀ ਆ। ਇਹ ਕਿਸੇ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ
ਪਰ ਉਹਦੇ ਤੇ ਨਿਯੁਕਤੀ ਤਾਂ ਕੋਈ ਕਰਦਾ ਹੀ ਹੈ ਨਾ ਜੀ। ਚਲੋ ਤੁਸੀਂ ਪਦਵੀ ਕਹਿ ਲਓ, ਪਰ ਉਹਦੇ ਤੇ ਨਿਯੁਕਤੀ ਤਾਂ ਕੋਈ ਕਰਦਾ ਹੀ ਹੈ ਨਾ, SGPC ਕਰਦੀ ਆ, ਉਹ ਨਿਯਮ ਬਣੇ ਹੋਏ ਆ।
ਪੁਰਾਣੇ ਸਿੰਘ ਸਾਹਿਬ ਦੀ ਵੀ ਸ਼੍ਰੋਮਣੀ ਕਮੇਟੀ ਨੇ ਕੀਤੀ ਹੈ ਨਾ ਜੀ, ਉਹ ਵੀ ਸ਼੍ਰੋਮਣੀ ਕਮੇਟੀ ਨੇ ਕੀਤੀ ਹੈ। ਪੁਰਾਣੇ ਸਿੰਘ ਸਾਹਿਬ ਵੀ ਸ਼੍ਰੋਮਣੀ ਕਮੇਟੀ ਨੇ ਕੀਤੀ ਸੀ।
ਹਾਂ, ਇੱਕ ਮਿੰਟ, ਜਿਹੜੇ ਨਿਯਮ ਬਣਾਏ ਹੋਏ ਨੇ ਨਾ, ਮੇਰੇ ਖਿਆਲ ਬਰਾੜ ਸਾਹਿਬ ਤੁਹਾਨੂੰ ਵੀ ਗਿਆਨ ਹੋਵੇਗਾ ਨਿਯਮ ਕੀ ਨੇ।
ਜੀ।
ਨਿਯਮ ਇਹ ਆ ਕਿ ਜੇਕਰ ਕਿਸੇ ਸਿੰਘ ਨੂੰ ਕਿਸੇ ਤਖਤ ਸਾਹਿਬ ਤੇ ਜਥੇਦਾਰ ਲਾਉਣਾ ਜਾਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਗ੍ਰੰਥੀ ਲਾਉਣਾ ਹੋਵੇ, ਹੈੱਡ ਗ੍ਰੰਥੀ ਲਾਉਣਾ ਹੋਵੇ, ਸਮੁੱਚੀਆਂ ਧਾਰਮਿਕ ਜਥੇਬੰਦੀਆਂ ਜਿਹੜੀਆਂ ਨੇ, ਸਭਾਵਾਂ ਨੂੰ, ਸੰਪਰਦਾਵਾਂ ਨੂੰ, ਟਕਸਾਲ ਨੂੰ, ਨਿਹੰਗ ਸਿੰਘ ਜਥੇਬੰਦੀ, ਸਿੱਖ ਪੰਥ ਨਾਲ ਸੰਬੰਧਿਤ ਜਥੇਬੰਦੀਆਂ ਕੋਲੋਂ ਰਾਏ ਲਈ ਜਾਂਦੀ ਆ ਕਿ ਫਲਾਣਾ ਸਿੰਘ ਆ ਕਿ ਇਹ ਪੰਥ ਦੇ ਇਸ ਤਰ੍ਹਾਂ ਦੇ ਪਦਵੀ ਦੇ ਉੱਤੇ ਨਿਯੁਕਤੀ ਕਰਨ ਵਾਸਤੇ ਅਸੀਂ ਚਾਹੁੰਦੇ ਆ, ਤੁਹਾਡੀ ਇਹਦੇ ਵਿੱਚ ਕੀ ਰਾਏ ਆ? ਉੱਥੇ ਸਾਰਿਆਂ ਦੇ ਸਰਬਸੰਮਤੀ ਦੇ ਨਾਲ ਫਿਰ ਇੱਕ ਮਿੰਟ, ਫਿਰ ਜਾ ਕੇ ਅੰਤਰਿਮ ਕਮੇਟੀ, ਸ਼੍ਰੋਮਣੀ ਕਮੇਟੀ ਮਤਾ ਪਾਸ ਕਰਦੀ ਆ।
ਪਹਿਲਾਂ ਕਦੇ ਲਈ ਗਈ ਹੈ ਸਰਚਾਨ ਜੀ? ਪਹਿਲਾਂ ਕਦੇ ਲਈ ਗਈ ਹੈ ਰਾਏ?
ਫਿਰ ਉਹਨੇ ਨਿਯੁਕਤੀ ਸਮੇਂ ਸਭ ਤੋਂ ਪਹਿਲਾਂ ਦਸਤਾਰ ਭੇਟ ਜਿਹੜੀ ਹੈ ਨਾ, ਸ਼੍ਰੀ ਦਰਬਾਰ ਸਾਹਿਬ ਹੈੱਡ ਗ੍ਰੰਥੀ ਵੱਲੋਂ ਦਸਤਾਰ ਭੇਟ ਕਰਕੇ ਮਨਜ਼ੂਰੀ ਦਿੱਤੀ ਜਾਂਦੀ ਆ। ਫਿਰ ਸਾਰਿਆਂ ਦੀ ਸਹਿਮਤੀ ਵਾਸਤੇ ਸਿੱਖ ਜਥੇਬੰਦੀਆਂ, ਸ਼੍ਰੋਮਣੀ ਕਮੇਟੀ, ਸ਼੍ਰੋਮਣੀ akali dal ਵੱਲੋਂ ਦਸਤਾਰਾਂ ਜਿਹੜੀਆਂ ਭੇਟ ਕਰਕੇ ਸਹਿਮਤੀ ਦਿੱਤੀ ਜਾਂਦੀ ਹੈ। ਹੁਣ ਮੈਨੂੰ ਇਹ ਦੱਸੋ ਕਿ ਜਿਹੜੇ ਹੁਣ ਇਹਨਾਂ ਦੇ ਨਵਾਂ ਨਿਯੁਕਤ ਕਰਤਾ, ਦੋਵਾਂ ਤਖਤਾਂ ਤੇ ਜਥੇਦਾਰ ਜਿਹੜੇ ਆ ਲਾ ਦਿੱਤੇ ਗਏ ਨੇ, ਇੱਕੇ ਦਿਨ ਦੇ ਵਿੱਚ ਉਹਨਾਂ ਨੇ ਦਸਤਾਰਬੰਦੀ ਵੀ ਕਰ ਲਈ। ਕਿਹੜੇ ਸਿੱਖ ਜਥੇਬੰਦੀ ਨੂੰ ਉਹਨਾਂ ਨੇ ਨਾਲ ਲਿਆ? ਕਿਸੇ ਜਥੇਬੰਦੀ ਨੂੰ ਵਿਸ਼ਵਾਸ ਨਹੀਂ ਰਿਹਾ। ਰਾਤ ਦੇ ਸਮੇਂ ਜਾ ਕੇ ਦਸਤਾਰਬੰਦੀ ਚੋਰੀ ਛੁਪੇ ਜਾ ਕੇ ਕਰਕੇ ਆਏ ਨੇ। ਅੱਜ ਦਸਤਾਰਾਂ ਲੈਣ ਵਾਸਤੇ ਘਰ ਘਰ ਜਾ ਰਹੇ ਨੇ, ਹਰ ਡੇਰਿਆਂ ਦੇ ਕੋਲ ਪਹੁੰਚ ਕਰ ਰਹੇ ਨੇ। ਕੀ ਇਹ ਸਿੱਖਾਂ ਦੇ ਜਥੇਦਾਰਾਂ ਦਾ ਸਿਧਾਂਤ ਹੈ, ਪਰੰਪਰਾ ਹੈ, ਮਰਿਆਦਾ ਹੈ? ਇਹ ਮਰਿਆਦਾ ਦਾ ਘਾਣ ਕੀਤਾ। ਇਸ ਕਰਕੇ ਬਾਬਾ ਹਰਨਾਮ ਸਿੰਘ ਖਾਲਸਾ Damdami Taksal ਦੇ ਮੁਖੀ ਨੂੰ ਅੱਜ ਇਹ ਸਖਤ ਸਟੈਂਡ ਲੈਣਾ ਪਿਆ। ਦੂਜੀ ਗੱਲ ਇਹ ਕਹਿੰਦੀ ਹੈ ਕਿ ਕਿਹੜੀ ਕੋਈ ਉੱਥੇ ਜਥੇਬੰਦੀ ਆਈ ਆ। ਮੈਂ ਇਹਨਾਂ ਨੂੰ ਕਹਿਣੀ ਚਾਹਾਂਗਾ, ਇਹ ਦਿੱਲੀ ਕਮੇਟੀ, ਹਰਿਆਣਾ ਕਮੇਟੀਆਂ ਨੂੰ ਤੇ ਇਹ ਸਮਝਦੇ ਨੇ ਕਿ ਬੀਜੇਪੀ ਦੇ ਨਾਲ ਸਹਿਮਤ ਰਹੇ ਨੇ।
ਜੀ।
ਚਲੋ ਫੈਡਰੇਸ਼ਨ ਤੇ ਆਈਆਂ ਨੇ, ਮੇਜਰ ਸਿੰਘ ਸੰਬੋਧਨ ਕੀਤਾ।
ਬਾਲ ਦਿਵਸ ਮਨਾਉਂਦੇ ਨੇ, ਸਹਿਮਤੀ ਨੇ ਜੀ ਬੀਜੇਪੀ ਨਾਲ ਬਾਲ ਦਿਵਸ ਮਨਾਉਂਦੇ ਆ।
ਮੇਰੇ ਵੀਰ ਸੁਣੋ, ਤਰਨਾ ਦਲ ਮਿਸਲ ਸ਼ਹੀਦਾਂ ਦੇ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲੇ, ਉਹ ਉੱਥੇ ਸੰਬੋਧਨ ਕਰਨ ਲਈ ਪਹੁੰਚੇ ਨੇ। ਨਿਰਮਲ ਸੰਪਰਦਾ ਤੋਂ ਗਿਆਨ ਦੇਵ ਜੀ ਦੇ ਵੱਲੋਂ ਦਰਸ਼ਨ ਸ਼ਾਸਤਰੀ ਜੀ ਪਹੁੰਚੇ ਨੇ। ਤੁਹਾਡੇ ਜਿਹੜੇ ਹੈਗੇ ਨੇ, ਇੱਥੋਂ ਤੱਕ ਤੁਹਾਡੇ ਆਪਣੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਭਗਵਾਨ ਸਿੰਘ ਸਿਆਲਕਾ ਜੀ, ਉਹ ਖੁਦ ਵੀ ਪਹੁੰਚੇ ਨੇ। ਨਾਨਕਸਰ ਸੰਪਰਦਾ ਦੇ ਵਿੱਚੋਂ ਆਗੂ ਪਹੁੰਚੇ ਨੇ, ਅਖੰਡ ਕੀਰਤਨੀ ਜਥੇ ਤੇ ਪਹੁੰਚੇ ਨੇ। ਇਸ ਤਰ੍ਹਾਂ ਬਹੁਤ ਸਾਰੇ ਸਿੰਘ ਜਿਹੜੇ ਨੇ, ਬੰਦੀ ਸਿੰਘਾਂ ਦੇ ਵੀ ਨੁਮਾਇੰਦੇ ਪਹੁੰਚੇ ਨੇ ਉੱਥੇ। ਤੇ ਉਹ ਪੰਥ ਦੇ ਇਕੱਠ ਹੋਰ ਕੀ ਹੁੰਦਾ ਜੀ? ਸਮੁੱਚੇ ਰੂਪ ਦੇ ਵਿੱਚ ਇਹ ਉਹ ਲੋਕ ਨੇ
ਨਹੀਂ, ਇਹ ਤਾਂ ਬਹੁਤ ਵਧੀਆ
ਝੱਬਰ ਸਾਹਿਬ,
ਜਿਹੜੇ ਸ਼੍ਰੋਮਣੀ ਅਕਾਲੀ ਦਲ
ਇੱਕ ਨਹੀਂ,
ਚਲੋ ਚਲੋ ਚਲੋ, ਉਹ ਕੁਝ ਕਹਿਣਾ ਚਾਹ ਰਹੇ ਨੇ, ਜਵਾਬ ਲੈ ਲਈਏ।
ਵੱਲੋਂ ਕੀਤੇ ਹੋਏ ਕੰਮਾਂ ਤੋਂ ਨਿਰਾਸ਼ ਨੇ, ਰੋਸ ਦੇ ਵਿੱਚ ਆਏ ਨੇ ਔਰ ਸਮੁੱਚੀ ਸੰਗਤ ਦੇ ਵਿੱਚ
ਇਹ ਤਾਂ ਇੱਕ ਤਾਂ ਵਿਜੇਪਾਲ ਬਰਾੜ ਜੀ ਸੰਗਤ ਸੁਣ
ਪ੍ਰੋਫੈਸਰ ਸਾਹਿਬ,
ਨਹੀਂ ਰਿਹਾ।
ਰਹੀ ਹੈ।
ਇੱਕ ਸੈਕਿੰਡ, ਜਵਾਬ ਲੈ ਲਈਏ ਆਪਾਂ। ਝੱਬਰ ਸਾਹਿਬ ਕੁਝ ਕਹਿਣਾ ਚਾਹ ਰਹੇ ਨੇ। ਠੀਕ ਹੈ, ਆਪਾਂ ਜ਼ਿਆਦਾ ਲੰਬਾ ਬਹੁਤ ਫਿਰ ਹੋ ਜਾਂਦਾ ਹੈ ਜੀ, ਥੋੜਾ ਬਰੀਫ ਰੱਖੀਏ।
ਆਪ ਬੋਲੋ, ਕੋਈ ਗੱਲ ਨਹੀਂ ਜੀ।
ਬਰਾੜ ਸਾਹਿਬ, ਇੱਕ ਤਾਂ ਪੂਰੀ ਦੁਨੀਆ ਦੇ ਵਿੱਚ ਜੋ ਵੀ ਸੰਗਤ ਸੁਣ ਰਹੀ ਹੈ, ਨਿਊਜ਼ 18 ਵੇਖ ਰਹੀ ਹੈ, ਇਹ ਤਾਂ ਕਲੀਅਰ ਹੈ ਕਿ ਬੀਜੇਪੀ ਨੂੰ ਤਾਂ ਪੂਰੀ ਜਾਣਕਾਰੀ ਹੈ ਨਾ ਵੀ ਇੱਥੇ ਕੌਣ ਕੌਣ ਆਇਆ।
ਜੀ।
ਹੋ ਸਕਦਾ ਲਿਸਟ ਵੀ ਬੀਜੇਪੀ ਨੇ ਦਿੱਤੀ ਹੋਵੇ ਹਨਾ, ਵੀ ਇਹ ਲੋਕ ਉੱਥੇ ਬੁਲਾਏ ਜਾਣ ਜਾਂ ਆਉਣਗੇ, ਜਾਂ ਉਹਨਾਂ ਨੂੰ ਸੱਦਾ ਪੱਤਰ ਦਿੱਤਾ ਹੋਵੇ ਬੀਜੇਪੀ ਨੇ। ਇਹੀ ਸਾਡਾ ਦੁਖਾਂਤ ਹੈ, ਇਹੀ ਸਾਨੂੰ ਦੁੱਖ ਹੈ, ਇਹੀ ਸਾਨੂੰ ਤਕਲੀਫ ਤੇ ਪੀੜਾ ਮਹਿਸੂਸ ਹੁੰਦੀ ਹੈ।
ਇਹ ਮੈਂ ਕਹਿ ਦੇਣੀ ਚਾਹਾਂਗਾ ਝੱਬਰ ਸਾਹਿਬ, ਇਹ
ਇਹ ਹੈ ਜੀ, ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ ਲਓ, ਸੁਣ ਲਓ ਵੱਡੇ ਭਰਾ।
ਦੇਖ ਰਿਹਾ ਹਾਂ, ਇਹ ਪ੍ਰੋਗਰਾਮ ਵੇਖ ਕੇ ਅੱਖੀਂ ਦੇਖਾ ਮੈਂ ਇਹ ਬਿਆਨ ਕਰ ਰਿਹਾ ਕਿ ਆਹ ਸ਼ਖਸ, ਇਹ ਮਹਾਂਪੁਰਸ਼ ਪਹੁੰਚੇ ਹੋਏ ਨੇ। ਤੁਹਾਡੇ ਵਾਂਗੂ ਨਹੀਂ ਆ ਕਿ ਖਾਧਾ ਪੀਤਾ ਤੇ ਨਜ਼ਾਰੇ ਲਏ ਤੇ ਸੱਤਾ ਹੰਢਾਈ ਤੇ ਪੰਥ ਦਾ ਬੇੜਾ ਗਰਕ ਕਰ ਦੋ। ਇਹੀ ਕਾਰਨ ਕਿ ਅੱਜ ਤੁਹਾਡੇ ਸ਼੍ਰੋਮਣੀ ਕਮੇਟੀ 105 ਸਾਲ ਪੁਰਾਣੀ ਜਥੇਬੰਦੀ ਹੋਵੇ ਸ਼੍ਰੋਮਣੀ akali dal, ਅੱਜ ਤੁਹਾਡੇ ਵਿਧਾਨ ਸਭਾ 'ਚ ਇੱਕ ਮੈਂਬਰ ਵੀ ਨਹੀਂ ਰਿਹਾ।
ਬੇੜਾ ਗਰਕ ਤਾਂ ਤੁਸੀਂ ਕਰਨ ਲੱਗੇ ਹੋਏ ਹੋ। ਤੁਸੀਂ ਉਸ ਅਖਾੜੇ ਦਾ ਦਸਤਾ ਬਣ ਗਏ ਜਦੋਂ ਤੁਸੀਂ ਇੱਕ ਬੀਜੇਪੀ ਦੇ ਵਿੱਚ ਹੀ ਜਾ ਵੜੇ। akali dal ਤਾਂ ਡਰਦੇ ਨੇ ਪਰਾਂ ਹੋ ਗਿਆ, ਤੁਸੀਂ ਮੰਨਦੇ ਹੋ ਨਾ? ਤੁਸੀਂ ਤਾਂ ਡਰਦੇ ਕੋਈ ਨਹੀਂ ਨਾ ਕੌਮ ਤੋਂ, ਤੁਸੀਂ ਤਾਂ ਕੌਮ ਤੋਂ ਡਰਦੇ ਨਹੀਂ ਨਾ ਸਰਪੰਚ ਜੀ, ਤੁਸੀਂ ਤਾਂ ਬਾਅਦ ਚ ਗਏ ਹੋ ਨਾ।
ਉਹ ਭਾਜੀ ਤੁਹਾਡੇ akali dal ਤੋਂ ਸਾਡੇ ਵਰਗੇ।